ਸਿੱਖ ਪੋਲਿਟਿਕਸ ਦੇ ਵਿੱਚ ਹਰਿਆਣਾ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਸੀ, ਉਹ ਕਾਫੀ ਅਹਿਮ ਸੀ। ਜਦੋਂ ਦੋ ਹਜ਼ਾਰ ਚੌਦਾਂ ਤੋਂ ਇਹ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਕਿ ਹਰਿਆਣੇ ਦੇ ਸਿੱਖ ਆਪਣੀ ਵੱਖਰੀ ਕਮੇਟੀ ਚਾਹੁੰਦੇ ਆ, ਦੋ ਤਿੰਨ ਦਿਨ ਪਹਿਲਾਂ ਇਹ ਆਜ਼ਾਦ ਲੋਕ ਸੀ, ਇਹਨਾਂ ਨੇ ਹੰਬਲਾ ਮਾਰਨਾ ਸ਼ੁਰੂ ਕੀਤਾ। ਇਹ ਮੈਂ ਦੇਖ ਰਿਹਾ ਕਿ ਬੋਲਣ ਵਾਲਿਆਂ ਦੇ ਵਿੱਚ ਬਲਵਿੰਦਰ ਸਿੰਘ ਨੇ, ਜਿਹੜੇ ਹਿਸਾਰ ਤੋਂ ਜਿੱਤੇ ਨੇ, ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤੇ ਆ। ਇਹਨਾਂ ਨੇ ਸਾਰਿਆਂ ਨੇ ਰਲ ਕੇ ਇੱਕ ਮੀਟਿੰਗ ਕੁਝ ਦਿਨ ਪਹਿਲਾਂ ਕੀਤੀ, ਬਾਰਾਂ ਮੈਂਬਰ ਆਏ ਸੀ। ਕੱਲ ਮੀਟਿੰਗ ਕੀਤੀ, ਉੱਨੀ ਹੋ ਗਏ। ਇਹਨਾਂ ਨੇ ਹੁਣ ਅਠਾਈ ਤਰੀਕ ਨੂੰ ਕੈਥਲ 'ਚ ਮੀਟਿੰਗ ਰੱਖੀ ਆ ਔਰ ਇੰਜ ਲੱਗ ਰਿਹਾ ਕਿ ਇਹਨਾਂ ਨੂੰ ਲੋੜੀਂਦਾ ਬਹੁਮਤ ਚਾਲੀਆਂ ਦੇ ਵਿੱਚੋਂ ਵੀਹ ਤੋਂ ਵੱਧ ਦਾ ਸਮਰਥਨ ਮਿਲ ਜਾਣਾ। ਉੱਨੀ ਤਾਂ ਇਹ ਕੱਲ ਤੱਕ ਹੀ ਸੀਗੇ। ਸੋ ਇਹਨਾਂ ਨੇ ਜਿਹੜਾ ਸੱਦਾ ਦਿੱਤਾ, ਜੇ ਇੱਕ ਦੋ ਵੀ ਆ ਜਾਂਦੇ ਆ, ਉਸ ਤੋਂ ਬਾਅਦ ਨੋਮੀਨੇਸ਼ਨਸ ਹੋਣਗੀਆਂ। ਇਹ ਆਜ਼ਾਦ ਜਿੱਤ ਕੇ ਆਏ। ਤੁਸੀਂ ਦੇਖਿਆ ਹੋਣਾ ਹਰਵਿੰਦਰ ਸਿੰਘ ਫੂਲਕਾ ਦਾ ਕੱਲ ਵਾਲਾ ਨਜ਼ਰੀਆ ਜਿਹੜਾ ਸੀ, ਇਸ ਤੋਂ ਪਹਿਲਾਂ ਸਰਦਾਰ ਤਰਲੋਚਨ ਸਿੰਘ ਵੀ ਜ਼ਿਕਰ ਕਰ ਰਹੇ ਸੀ। ਵਰਲਡ ਵਾਈਡ ਸਿੱਖ ਲੀਡਰ ਵੀ ਇਹ ਸੋਚਦੇ ਆ ਕਿ ਪਾਰਟੀਆਂ ਦਾ ਦਖਲ ਨਹੀਂ ਹੋਣਾ ਚਾਹੀਦਾ ਧਾਰਮਿਕ ਚੋਣਾਂ ਦੇ ਵਿੱਚ, ਫਿਰ ਉਹ ਆਪਣਾ ਏਜੰਡਾ ਥੋਪਦੀਆਂ, ਫਿਰ ਉਹ ਵਰਤੋਂ ਕਰਦੀਆਂ। ਜਦੋਂ ਇਕੱਲਾ ਤੋਂ ਇਕੱਲਾ ਜਿੱਤ ਕੇ ਆਇਆ ਵਿਅਕਤੀ ਆਪਣੇ ਇਲਾਕੇ ਦੀ ਸੰਗਤ ਨੂੰ ਜਵਾਬਦੇਹ ਹੁੰਦਾ ਹੈ ਤਾਂ ਪ੍ਰਬੰਧ ਬਿਹਤਰ ਹੋ ਜਾਂਦੇ। ਸੋ ਉੱਥੇ ਫਿਰ ਜਿਹੜੀ ਆਵਾਜ਼ ਹੁੰਦੀ ਹੈ ਨਾ ਵੀ ਪਿੱਛੋਂ ਆਇਆ ਏਜੰਡਾ ਤੇ ਪਿੱਛੋਂ ਆਈ ਸੋਚ ਹੀ ਥੋਪਤੀ ਜਾਂਦੀ ਹੈ। ਪਿਛਲੇ ਪ੍ਰਧਾਨ ਨੇ ਕਹਿਤਾ, ਅਗਲੇ ਪ੍ਰਧਾਨ ਨੇ ਉਹਨੂੰ ਏਦਾਂ ਹੀ ਮੰਨ ਲਿਆ ਤੇ ਬਾਕੀਆਂ ਨੇ ਚੁੱਪ ਕਰਕੇ ਸਹਿ ਲਿਆ। ਸੋ ਇਹ ਜਿਹੜੇ ਨਵੇਂ ਟ੍ਰੈਂਡ ਪੈਦਾ ਹੋਏ ਆ ਨਾ ਜੀ, ਇਹ ਇੰਦਰਪ੍ਰੀਤ ਜੀ ਬੜੇ ਵਧੀਆ ਨੇ ਸਿੱਖ ਪੋਲਿਟਿਕਸ ਵਿੱਚ। ਕਿਵੇਂ ਲੈ ਰਹੇ ਹੋ ਇਹਨੂੰ?
ਮੈਂ ਪਹਿਲੀ ਵਾਰ ਦੇਖ ਰਿਹਾ ਕਿ ਇੰਨੀ ਵੱਡੀ ਸੰਸਥਾ ਦੇ ਇੰਨੀ ਇੰਡੀਪੈਂਡੈਂਟ ਮੈਂਬਰ ਆਏ ਹੋਣ। ਹਾਲਾਂਕਿ ਚਾਰ ਚਾਰ ਪਾਰਟੀਆਂ ਖੜੀਆਂ ਹੋਣ, ਉਹਦੇ ਬਾਵਜੂਦ ਇੰਡੀਪੈਂਡੈਂਟ ਫਿਰ ਵੀ ਉਹਨਾਂ ਦੀ ਗਿਣਤੀ ਜ਼ਿਆਦਾ ਹੋਵੇ। ਸੋ ਇਸੇ ਨਿਰਾਸ਼ਾ ਚੋਂ ਹੀ ਮੈਨੂੰ ਲੱਗਦਾ ਜਿਹੜਾ ਜਗਦੀਸ਼ ਸਿੰਘ ਝਿੰਡਾ ਹੋਰਾਂ ਨੇ ਉਸ ਦਿਨ ਪਹਿਲੇ ਦਿਨ ਹੀ ਅਸਤੀਫਾ ਦਿੱਤਾ ਸੀ, ਉਹ ਇਸੇ ਨਿਰਾਸ਼ਾ ਨੂੰ ਉਹਨਾਂ ਦੀ ਉਜਾਗਰ ਵੀ ਕਰਦਾ। ਜਿਹੜੀ ਸਾਰੀ ਲੜਾਈ ਉਹਨਾਂ ਨੇ ਲੜੀ, ਵੀਹ ਸਾਲ ਪੱਚੀ ਸਾਲ ਹੋ ਗਏ ਉਹਨਾਂ ਨੂੰ ਲੜਦਿਆਂ ਨੂੰ, ਉਹ ਲੜਾਈ ਦਾ ਲੋਕਾਂ ਨੇ ਮੁੱਲ ਨਹੀਂ ਪਾਇਆ। ਉਹ ਉਹਨਾਂ ਨੇ ਕਿਹਾ ਵੀ ਇਹ ਵੀ ਜਿੱਥੇ ਵੀ ਮੈਂ ਜਾਂਦਾ ਸੀ ਲੋਕ ਮੈਨੂੰ ਕਹਿੰਦੇ ਹੁੰਦੇ ਸੀ ਵੀ ਤੁਹਾਡੀ ਲੜਾਈ ਦਾ ਜੋ ਤੁਹਾਡਾ ਬਣਦਾ ਸਤਿਕਾਰ ਆ ਉਹ ਜ਼ਰੂਰ ਕੀਤਾ ਜਾਏਗਾ, ਪਰ ਫਿਰ ਵੀ ਉਹ ਸਿਰਫ ਗਿਆਰਾਂ ਸੀਟਾਂ ਤੱਕ ਲੈ ਗਏ। ਦੇਖੋ, ਇਲੈਕਸ਼ਨਸ ਜਿਹੜੇ ਰੰਧਾਵਾ ਸਾਹਿਬ ਹੈਗੇ ਆ ਉਹ ਹੁੰਦੇ ਆ ਸਿਰਾਂ ਦੇ, ਮਤਲਬ ਜਿੰਨੇ ਜਿਹਦੇ ਕੋਲ ਜ਼ਿਆਦਾ ਸਿਰ ਓਨੇ ਉਹਦਾ ਹੀ ਦਬਦਬਾ। ਹੁਣ ਦਿੱਕਤ ਇਹੀ ਇਹਨਾਂ ਇਸ ਪੋਲਿਟਿਕਸ ਜਿਹੜੀ ਖਾਸ ਤੌਰ ਤੇ ਵੋਟ ਪੋਲਿਟਿਕਸ ਹੁੰਦੀ ਹੈ, ਉਹਦੇ ਵਿੱਚ ਦਿੱਕਤ ਇਹੀ ਹੁੰਦੀ ਹੈ ਕਿ ਚੁਣਨ ਚੁਣਿਆ ਜਾਣ ਵਾਲਾ ਵਿਅਕਤੀ ਜਿਹੜਾ ਹੈਗਾ ਉਹ ਅਗਰ ਧਨਾਢ ਹੈ ਤਾਂ ਵੀ ਉਹ ਵੋਟਾਂ ਖਰੀਦ ਖਰੂਦ ਕੇ ਵੀ ਜਿੱਤ ਜਾਂਦਾ, ਬਹੁਤ ਜ਼ਿਆਦਾ ਮਤਲਬ ਉਹਦੀ ਮੰਨਦੇ ਲੋਕ ਸਤਿਕਾਰ ਕਰਦੇ ਆ ਤਾਂ ਵੀ ਉਹ ਜਿੱਤ ਜਾਂਦਾ, ਜਾਂ ਫਿਰ ਪੋਲੀਟੀਕਲ ਪਾਰਟੀ ਹੀ ਕਹਿ ਰਹੀ ਹੈ ਵੀ ਆਪਾਂ ਤਾਂ ਰਹਿਣਾ ਹੀ ਇਸ ਪਾਰਟੀ ਦੇ ਨਾਲ ਹੈ, ਚਾਹੇ ਜੋ ਮਰਜ਼ੀ ਬੰਦਾ ਖੜਾ ਕਰੇ ਉਹ ਵੀ ਬੰਦਾ ਜਿੱਤ ਜਾਂਦਾ। ਸੋ ਤਰ੍ਹਾਂ ਤਰ੍ਹਾਂ ਦੀ ਪੋਲਿਟਿਕਸ ਹੈ ਵੋਟ ਪੋਲਿਟਿਕਸ। ਇਸ ਕਰਕੇ ਜਦੋਂ ਚਰਚਾ ਚੱਲਦੀ ਹੈ ਕਿ ਵੋਟ ਪੋਲਿਟਿਕਸ ਠੀਕ ਹੈ, ਯਾਨੀ ਇਲੈਕਟਡ ਪੋਲਿਟਿਕਸ ਠੀਕ ਹੈ ਜਾਂ ਸਿਲੈਕਟਡ ਪੋਲਿਟਿਕਸ ਠੀਕ ਹੈ, ਸਿਲੈਕਟਡ ਪੋਲਿਟਿਕਸ ਦੇ ਵਿੱਚ ਮਤਲਬ ਸੰਭਾਵਨਾ ਰਹਿੰਦੀ ਹੈ ਕਿ ਅਸੀਂ ਸਮਾਜ ਚੋਂ ਉਹ ਵਿਅਕਤੀਆਂ ਨੂੰ ਕੱਢੀਏ, ਚੁਣੀਏ ਜਿਹੜੇ ਜਿਨ੍ਹਾਂ ਦੀ ਬਹੁਤ ਦੇਣ ਹੈ ਉਸ ਸਮਾਜ ਨੂੰ ਜਾਂ ਉਸ ਕੌਮ ਨੂੰ ਜਾਂ ਜਿਹੜੀ ਵੀ ਜਿਸ ਲਈ ਵੀ ਅਸੀਂ ਉਹਨੂੰ ਬੰਦੇ ਨੂੰ ਚੁਣ ਰਹੇ ਹਾਂ ਉਸ 'ਚ ਉਹਦੀ ਦੇਣ ਬਹੁਤ ਹੈ, ਅਸੀਂ ਉਸ ਵਿਅਕਤੀ ਨੂੰ ਲੈ ਕੇ ਆਈਏ, ਤਾਂ ਸ਼ਾਇਦ ਇੱਕ ਚੰਗੀ ਮਤਲਬ ਚੰਗੇ ਲੋਕਾਂ ਦਾ ਇਕੱਠ ਇੱਕ ਹੋ ਸਕੇ। ਪਰ ਇਲੈਕਟਿਡ ਪੋਲਿਟਿਕਸ 'ਚ ਇਹ ਕਈ ਵਾਰ ਨਹੀਂ ਹੁੰਦਾ। ਇਸ ਮਾਮਲੇ 'ਚ ਜਿਹੜਾ ਇਹ 'ਚ ਹੋਇਆ, ਇਹ 'ਚ ਕੀ ਪਹਿਲੀ ਵਾਰ ਹੈ ਕਿ ਲੋਕਾਂ ਨੇ ਉਹ ਲੋਕ ਚੁਣੇ ਜਿਹੜੇ ਸੇਵਾ ਕਰਦੇ ਆ, ਮਤਲਬ ਸੇਵਾ ਦੇ ਵਿੱਚ ਹੀ ਲੱਗੇ ਹੋਏ ਨੇ ਆਪਣੇ ਆਪਣੇ ਖੇਤਰ ਦੀ, ਉਹਨਾਂ ਲੋਕਾਂ ਨੂੰ ਚੁਣਿਆ। ਆਮ ਤੌਰ ਤੇ ਪੋਲੀਟੀਕਲ ਪਾਰਟੀਆਂ ਇਹਨਾਂ ਜਿਹੜੇ ਅਲੱਗ ਇੰਡੀਪੈਂਡੈਂਟਸ ਜਿਹੜੇ ਚੁਣੇ ਹੁੰਦੇ ਆ, ਤਾਂ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਨੀ ਸ਼ੁਰੂ ਕਰਦੀਆਂ ਕਿ ਆਪਣੇ ਕੰਨੀ ਮਿਲਾ ਲਈਏ ਤੇ ਫਿਰ ਉਹਨਾਂ ਨੂੰ ਕੋਈ ਲਾਲਚ ਦੇ ਦਈਏ, ਕੋਈ ਕਿਸੇ ਨੂੰ ਸੈਕਟਰੀ, ਕਿਸੇ ਨੂੰ ਜਨਰਲ ਸੈਕਟਰੀ, ਕਿਸੇ ਨੂੰ ਕੁਝ ਹੋਰ, ਇਸ ਤਰ੍ਹਾਂ ਦਾ ਦੇ ਕੇ ਮਤਲਬ ਉਸ ਸੰਸਥਾ ਤੇ ਕਬਜ਼ਾ ਕੀਤਾ ਜਾਏ। ਇਹ ਆਮ ਤੌਰ ਤੇ ਚੱਲਦਾ, ਪਰ ਇਹ ਪਹਿਲੀ ਵਾਰ ਹੋਇਆ ਕਿ ਸਾਰੇ ਦੇ ਸਾਰੇ ਇੰਡੀਪੈਂਡੈਂਟ ਇਕੱਠੇ ਹੋ ਗਏ ਆ, ਉਹਨਾਂ ਨੇ ਪੋਲੀਟੀਕਲ ਪਾਰਟੀਆਂ ਨੂੰ ਕਿਹਾ ਵੀ ਤੁਸੀਂ ਸਾਨੂੰ ਸਮਰਥਨ ਦਿਓ। ਇਹ ਇੱਕ ਨਵੀਂ ਤਰ੍ਹਾਂ ਦੀ ਪੋਲਿਟਿਕਸ ਹੋ ਰਹੀ ਹੈ, ਨਵੀਂ ਤਰ੍ਹਾਂ ਦਾ।
ਨਹੀਂ ਨਹੀਂ ਇੰਦਰਪ੍ਰੀਤ ਜੀ, ਉਹਦੇ ਉਹਦੇ ਵਿੱਚ ਵੀ ਉਹਨਾਂ ਨੇ ਪੋਲੀਟੀਕਲ ਪਾਰਟੀਆਂ ਨੂੰ ਸੱਦਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਪੋਲੀਟੀਕਲ ਪਾਰਟੀਆਂ ਦੇ ਵਿੱਚ, ਕਿਉਂਕਿ ਡਿਫੈਕਸ਼ਨ ਲਾ ਤੇ ਇੱਥੇ ਲਾਗੂ ਹੀ ਨਹੀਂ ਹੁੰਦਾ, ਉਹਨਾਂ ਪੋਲੀਟੀਕਲ ਪਾਰਟੀਆਂ ਦੇ ਵਿੱਚ ਬਿਹਤਰ ਬੰਦਿਆਂ ਨੂੰ ਕਿਹਾ ਵੀ ਜੇ ਤੁਸੀਂ ਸਾਡੇ ਨਾਲ ਆਉਂਦੇ ਹੋ ਤੇ ਤੁਹਾਡਾ welcome ਆ, ਪੋਲੀਟੀਕਲ ਪਾਰਟੀਆਂ ਚੋਂ ਚੰਗੇ ਬੰਦੇ ਸਾਡੇ ਵੱਲ ਆਉਣ।
ਬਿਲਕੁਲ ਜੀ,
ਤੇ ਇਹੀ ਕਹਿ ਕੇ ਉਹਨਾਂ ਨੇ ਦੋ ਦਿਨ ਬਾਅਦ ਕੈਥਲ 'ਚ ਫਿਰ ਮੀਟਿੰਗ ਰੱਖ ਲਈ ਹੈ ਤੇ ਉਹਨਾਂ ਨੂੰ ਲੱਗਦਾ ਕਿ ਦੋ ਤਿੰਨ ਬੰਦੇ ਤਾਂ ਆ ਹੀ ਜਾਣਗੇ ਜੀ।
ਬਿਲਕੁਲ। ਮੈਨੂੰ ਇਹ ਲੱਗਦਾ ਹੈ ਕਿ ਖਾਸ ਤੌਰ ਤੇ ਜਿਵੇਂ ਛੋਟੇ ਗਰੁੱਪਸ ਹੁੰਦੇ ਆ, ਉਹ ਚਾਹੇ ਪੂਰਾ ਦਾ ਪੂਰਾ ਗਰੁੱਪ ਹੀ ਕਿਉਂ ਨਾ ਚਲਾ ਜਾਏ, ਜਿਵੇਂ ਨਲਵੀ ਸਾਹਿਬ ਹੋਰਾਂ ਦਾ ਗਰੁੱਪ ਹੈ, ਸਪੋਜ਼ ਕਰੋ ਉਹਨਾਂ ਦੇ ਕੋਲ ਤਿੰਨ ਬੰਦੇ ਆ, ਤਾਂ ਉਹਨਾਂ ਨੂੰ ਵੀ ਤਿੰਨ ਹੀ ਚਾਹੀਦੇ ਆ। ਜੇ ਕੋਈ ਇਸ ਤਰ੍ਹਾਂ ਦਾ ਮਤਲਬ ਜਿਵੇਂ ਹੁੰਦਾ ਸਹਿਮਤੀ ਜੀ ਬਣ ਜੇ ਆਪਸ 'ਚ, ਤਾਂ ਮੈਨੂੰ ਲੱਗਦਾ ਕਿ ਇਹ ਵੀ ਇੱਕ ਹੁੰਦਾ ਹੈ ਕਿ ਚਲੋ ਠੀਕ ਹੈ, ਇਸ ਪਾਸੇ ਇਕੱਠੇ ਹੋ ਕੇ ਚੱਲਦੇ ਹਾਂ ਆਪਾਂ। ਪਰ ਇਹ ਮੁਸ਼ਕਿਲ ਬੜੀ ਹੁੰਦੀ ਹੈ। ਇਹ ਜਿਹੜੇ ਐਕਚੁਅਲੀ ਪ੍ਰੋਪਰ ਲੜਾਈ ਲੜ ਰਹੇ ਹੁੰਦੇ, ਜਿਹੜੇ ਬੰਦੇ ਸਾਲਾਂ ਬੱਧੀ ਲੜਾਈ ਲੜ ਰਹੇ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਨਹੀਂ, ਸਾਰੀ ਜਿਹੜੀ ਕਮਾਨ ਹੈ ਨਾ ਉਹਨਾਂ ਦੇ ਹੱਥ 'ਚ ਹੀ ਰਹੇ। ਜਿਹੜੇ ਬੰਦੇ ਪਹਿਲੀ ਵਾਰ ਜਿੱਤੇ ਉਹਨਾਂ ਦੀ ਕੀ ਦੇਣ ਹੈ ਜੀ, ਉਹ ਇਸ ਤਰ੍ਹਾਂ ਦੇ ਸਵਾਲ ਕਰਦੇ ਹੀ ਹੈ। ਸੋ ਇਹ ਨਵੀਂ ਤਰ੍ਹਾਂ ਦੀ ਲੜਾਈ ਹੈ ਤੇ ਇਹ ਕਿਸ ਕਰਵਟ ਊਂਟ ਦੇਖੋ ਬੈਠਦਾ, ਇਹ ਹੁਣ ਆਉਣ ਵਾਲਾ ਅਠਾਈ ਤਰੀਕ ਹੀ ਦੱਸੇਗੀ।
ਦੇਖੋ, ਸਿਆਸਤ ਦੇ ਵਿੱਚ ਬੜੀ ਵਾਰੀ ਇੰਜ ਵੀ ਹੁੰਦਾ ਕਿ ਜਿੱਧਰ ਜਰਾ ਪਲੜਾ ਭਾਰਾ ਹੋਵੇ ਭਾਸਕਰ ਸਾਹਿਬ, ਉੱਧਰ ਵੱਟਾ ਪੈ ਹੀ ਜਾਂਦਾ। ਤੋ ਨਲਵੀ ਸਾਹਿਬ ਵੀ ਜੇ ਇਹ ਸੋਚਣ ਕਿ ਚਲੋ ਆਪਣੇ ਜਿੱਤਿਆ ਹੋਇਆ ਚੋਂ ਹੀ ਕੋਈ ਸਲਿੱਪ ਨਾ ਕਰ ਜੇ ਤੇ ਆਪਾਂ ਸਿੱਧਾ ਹੀ ਸਾਰੇ ਸਮਰਥਨ ਦੇ ਦਿੰਨੇ ਆ, ਨਾਲੇ ਆਪਣੇ ਆਪਣੇ ਇਲਾਕੇ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਰਹਿਣਗੀਆਂ। ਸੋ ਸੱਤਾ ਧਿਰ ਨਾਲ ਤਾਂ ਬੈਨੀਫਿਟ ਹੁੰਦਾ, ਪਾਰਟੀਆਂ ਨਾਲ ਆਜ਼ਾਦ ਜਾਂਦੇ ਦੇਖੇ, ਆਜ਼ਾਦਾਂ ਨਾਲ ਪਾਰਟੀਆਂ ਚੋਂ ਬੰਦੇ ਆਉਣ, ਇਹ ਦਿਲਚਸਪ ਹੋਊਗਾ। ਖੈਰ, ਇਹ ਪੋਲਿਟਿਕਸ ਵਧੀਆ ਵੀ ਹੈ। ਇਹੀ ਤਾਂ ਗੱਲ ਬਾਰ-ਬਾਰ ਹੋ ਰਹੀ ਸੀ ਕਿ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਕੱਲ੍ਹ ਨੂੰ ਚੋਣ ਆਵੇ, ਇਹਦੇ ਵਿੱਚ ਵੀ ਤੁਸੀਂ ਭਾਸਕਰ ਸਾਹਿਬ ਦੋ ਤਿੰਨ ਵਾਰੀ ਇਹ ਗੱਲ ਕਰ ਚੁੱਕੇ ਹੋ ਵੀ ਧਾਰਮਿਕ ਸੰਸਥਾਵਾਂ ਦੇ ਵਿੱਚ ਸਿਆਸੀ ਪਾਰਟੀਆਂ ਦੀ ਸੰਗਠਿਤ ਰੂਪ ਚ ਇਲੈਕਸ਼ਨ ਲੜਨ ਦੀ ਤੇ ਕੋਈ ਤੁਕ ਹੀ ਨਹੀਂ। ਤੇ ਜੇ ਹਰਿਆਣੇ 'ਚ ਇਹ ਗੱਲ ਤੋਰਤੀ ਆ ਭੱਲਾ ਸਾਹਿਬ ਵਾਲੇ ਕਮਿਸ਼ਨ ਨੇ, ਜਸਟਿਸ ਭੱਲਾ ਦੇ ਕਮਿਸ਼ਨ ਨੇ, ਤਾਂ ਇਹਦਾ ਮਤਲਬ ਹੈ ਕਿ ਸਾਰੋਂ ਸਾਹਿਬ ਤੇ ਵੀ ਪ੍ਰੈਸ਼ਰ ਤਾਂ ਰਹੂਗਾ ਅਗਲੇ ਦਿਨਾਂ 'ਚ ਕਿ ਉਹੀ ਪੁਰਾਣੇ ਜਿਹੜੇ ਮਾਪਦੰਡ ਜਿਹੜੇ ਬਣ ਗਏ ਨੇ, ਜਿਨ੍ਹਾਂ ਨੂੰ Punjab and Haryana high court ਨੇ ਵੀ ਐਂਟਰਟੇਨ ਨਹੀਂ ਕੀਤਾ। ਗਏ ਸੀ ਨਾ ਉੱਥੇ ਅਕਾਲੀ ਦਲ ਵੀ ਸ਼ਾਇਦ ਗਿਆ ਸੀ ਔਰ ਅਕਾਲੀ ਦਲ ਆਜ਼ਾਦ ਬਾਬਾ ਬਲਜੀਤ ਸਿੰਘ ਦਾਦੂਵਾਲ ਵਾਲਾ ਉਹ ਵੀ ਗਿਆ ਸੀ, ਉਹਨਾਂ ਨੇ ਨਹੀਂ ਐਂਟਰਟੇਨ ਕੀਤਾ। ਉਹਨਾਂ ਨੇ ਇਹਨੂੰ ਐਜ਼ ਏ ਪਾਰਟੀ ਫੈਸਲੇ ਦੇ ਵਿੱਚ ਪਤਾ ਨਹੀਂ ਕੀ ਲਿਖਿਆ, ਲੇਕਿਨ ਉਹਨਾਂ ਨੇ ਕਿਹਾ ਕਿ ਨਹੀਂ ਠੀਕ ਹੈ ਜੀ, ਜੋ ਹੋ ਰਿਹਾ ਠੀਕ ਹੋ ਰਿਹਾ।
ਵੈਸੇ ਤਾਂ ਕਹਿੰਦੇ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ। ਜੋ ਕੁਝ ਹਰਿਆਣੇ ਦੇ ਵਿੱਚ ਹੋ ਰਿਹਾ, ਉਹਦੀ ਧਮਕ ਪੰਜਾਬ ਦੇ ਵਿੱਚ ਪੈਣੀ ਹੈ। ਇੱਕ ਤਰੀਕੇ ਨਾਲ ਹਰਿਆਣਾ ਦੇ ਵਿੱਚ ਧਾਰਮਿਕ ਸੰਸਥਾਵਾਂ ਨੂੰ ਪੋਲਿਟਿਕਸ ਤੋਂ ਅਲੱਗ ਕਰਨਾ, ਫੁਲਕਾ ਸਾਹਿਬ ਵੀ ਇਹੀ ਕਹਿ ਰਹੇ ਸੀਗੇ ਔਰ ਉਹੀ ਗੱਲ ਲੱਗਦੀ ਵੀ ਹੈ ਕਿ ਅੱਗੇ ਜਾ ਕੇ ਪੰਜਾਬ ਦੇ ਵਿੱਚ ਵੀ ਇਦਾਂ ਦੀ ਹੀ ਸਥਿਤੀ ਪੈਦਾ ਹੋਏਗੀ, ਜੇ ਉਹ ਰੂਲ ਜਿਹੜਾ ਹਰਿਆਣਾ ਦੇ ਵਿੱਚ ਇੰਪਲੀਮੈਂਟ ਹੋਇਆ ਹੈ ਕਿ ਪੋਲੀਟੀਕਲ ਪਾਰਟੀਆਂ ਨੂੰ ਇਸ ਇਲੈਕਸ਼ਨ ਲੜਨ ਤੋਂ ਇਨਕਾਰ ਕੀਤਾ ਜਾਏ ਜਾਂ ਉਹਨਾਂ ਨੂੰ ਵਾਂਝਾ ਕੀਤਾ ਜਾਏ। ਕਿਉਂਕਿ ਜਦ ਡਾਕਟਰ ਚੀਮਾ ਦੇ ਨਾਲ ਸਾਡੀ ਵੀ ਗੱਲ ਹੋਈ ਸੀ, ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਕਿਹਾ ਵੀ ਸੀ, ਉਹ ਕਹਿੰਦੇ ਜੀ ਵੀ ਇਹ ਇਲੈਕਸ਼ਨ ਜਿਹੜੇ ਐਸਜੀਪੀਸੀ ਦੇ ਪੰਜਾਬ ਦੇ ਵਿੱਚ ਹੈ, ਪੋਲੀਟੀਕਲ ਪਾਰਟੀਆਂ ਲੜ ਸਕਦੀ ਹੈ ਔਰ ਬੀਜੇਪੀ ਵੀ ਲੜ ਸਕਦੀ ਹੈ ਔਰ ਕਾਂਗਰਸ ਵੀ ਲੜ ਸਕਦੀ ਹੈ। ਹਾਲਾਂਕਿ ਇਸ ਮੁੱਦੇ ਦੇ ਉੱਤੇ ਹਮੇਸ਼ਾ ਆਬਜੈਕਸ਼ਨ ਹੋਇਆ ਕਿ ਦੇਖੋ ਜੀ, ਸਰਕਾਰਾਂ, ਸਰਕਾਰ ਭਾਵੇਂ ਕਾਂਗਰਸ ਦੀ ਹੋਏ, ਸਰਕਾਰ ਭਾਵੇਂ ਬੀਜੇਪੀ ਅਕਾਲੀ ਦਲ ਦੀ ਹੋਏ, ਯਾਨੀ ਸਰਕਾਰਾਂ ਦਾ ਇਸ ਤਰੀਕੇ ਦੇ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਫੰਕਸ਼ਨਿੰਗ ਦੇ ਵਿੱਚ ਇੰਟਰਫੇਅਰ ਕਰਨਾ, ਉਹ ਆਪਣੇ ਆਪ ਵਿੱਚ ਹਮੇਸ਼ਾ ਤੋਂ ਹੀ ਕ੍ਰਿਟਿਸਾਈਜ਼ ਜ਼ਰੂਰ ਹੁੰਦਾ ਹੈ, ਲੇਕਿਨ ਜਿਹੜੀ ਪੋਲੀਟੀਕਲ ਪਾਰਟੀ ਨੂੰ ਸੂਟ ਕਰਦਾ ਉਹ ਇਹ ਕਰਦੀ ਰਹੀ ਹੈ। ਪਰ ਹੁਣ ਹੁਣ ਜਿਹੜੀ ਹਰਿਆਣੇ ਦੇ ਵਿੱਚ ਵਾਪਰਨ ਵਾਲੀ ਇਲੈਕਸ਼ਨ ਤੋਂ ਬਾਅਦ ਜਿਹੜੀ ਸਥਿਤੀ ਬਣੀ ਹੋਈ ਹੈ, ਉਦਾਂ ਦੀ ਸਥਿਤੀ ਪੰਜਾਬ ਦੇ ਵਿੱਚ ਵੀ ਬਣ ਸਕਦੀ ਹੈ। ਪਰ ਪੰਜਾਬ ਦੇ ਵਿੱਚ ਇਸ ਸਥਿਤੀ ਇਸ ਕਰਕੇ ਵੀ ਬਣਨੀ ਬਹੁਤ ਜ਼ਰੂਰੀ ਹੈ ਕਿ ਇੱਕ ਤਰੀਕੇ ਨਾਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਿਹੜੀ ਕੱਲ ਮੀਟਿੰਗ ਬੁਲਾਈ ਸੀ, ਉਹ ਕੈਂਸਲ ਕਰਤੀ। ਉਹਦੇ ਉੱਤੇ ਪੰਥ ਦੇ ਵਿੱਚ ਕਈ ਤਰੀਕੇ ਦੀ ਗੱਲਾਂ ਚੱਲ ਰਹੀ ਹੈ ਕਿ ਉਹਨਾਂ ਨੇ ਮੀਟਿੰਗ ਕਿਉਂ ਕੈਂਸਲ ਕੀਤੀ। ਹੁਣ ਐਦਾਂ ਦੇ ਮਾਮਲੇ ਦੇ ਵਿੱਚ ਕੀ ਜਥੇਦਾਰ ਸਾਹਿਬ ਪੋਲੀਟੀਕਲ ਤਾਕਤਾਂ ਤੋਂ ਪਰੇ ਨੇ, ਉਸ ਤੋਂ ਉੱਤੇ ਨੇ? ਹਾਲਾਂਕਿ ਅਸੀਂ ਕਹਿੰਦੇ ਹਾਂ ਕਿ ਵੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਸੁਪਰੀਮ ਹੁੰਦੇ ਨੇ ਜਾਂ ਫਿਰ ਉਹਨਾਂ ਨੂੰ ਪੂਰਾ ਪੰਥ ਸਮਰਪਿਤ ਹੁੰਦਾ ਹੈ, ਪਰ ਨਾਲ ਦੇ ਨਾਲ ਇਹ ਗੱਲਾਂ ਵੀ ਤੇ ਪੰਥ ਦੇ ਅੰਦਰ ਚੱਲਦੀ ਹੈ ਨਾ ਕਿ ਇੱਕ ਪੋਲੀਟੀਕਲ ਪਾਰਟੀ ਦੇ ਦਬਾਅ ਦੇ ਵਿੱਚ ਵੀ ਉਹ ਤੋਂ ਪਹਿਲੇ ਜਥੇਦਾਰ ਸਾਹਿਬ ਆਂਦੇ ਰਹੇ ਨੇ। ਅੱਜ ਦੀ ਡੇਟ ਵਿੱਚ ਪੰਜਾਬ ਦੇ ਵਿੱਚ ਇਹ ਬਹਿਸ ਚੱਲਣੀ, ਇਹ ਗੱਲ ਚੱਲਣੀ ਬਹੁਤ ਜ਼ਰੂਰੀ ਹੈ ਕਿ ਇਸ ਤਰੀਕੇ ਦੀ ਧਾਰਮਿਕ ਸੰਸਥਾਵਾਂ ਜਿਨ੍ਹਾਂ ਦਾ ਪੂਰਾ ਪੰਥ ਸਮਰਥਨ ਕਰਦਾ ਹੈ, ਤੇ ਉਹਨਾਂ ਨੂੰ ਘੱਟ ਤੋਂ ਘੱਟ ਪੋਲੀਟੀਕਲ ਪ੍ਰਭਾਵ ਤੋਂ ਦੂਰ ਰੱਖੀਏ। ਔਰ ਇਹ ਬਹਿਸ ਅਗਰ, ਇਹ ਗੱਲ ਅਗਰ ਪੰਜਾਬ ਦੇ ਵਿੱਚ ਚੱਲੀ ਤੇ ਆਉਣ ਵਾਲੀ ਐਸਜੀਪੀਸੀ ਦੇ ਇਲੈਕਸ਼ਨ ਦੇ ਵਿੱਚ ਉਦਾਂ ਦੀ ਹੀ ਸਿਚੁਏਸ਼ਨ ਜਿਹੜੀ ਹਰਿਆਣੇ ਦੇ ਵਿੱਚ ਹੋਈ ਹੈ, ਉਹ ਪੰਜਾਬ ਦੇ ਵਿੱਚ ਵੀ ਹੋ ਸਕਦੀ।